ਹਾਂਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅਸੀਂ ਅੱਜ ਆਏ ਸੀਗੇ ਕੀਰਤਪੁਰ ਸਾਹਿਬ ਦੇ ਕੋਲ ਨੱਕੀਆਂ ਟੋਲ ਪਲਾਜ਼ੇ ਦੇ ਲਾਗੇ ਹੀ ਨਵਾਂ ਟਾਇਰਾਂ ਦਾ ਸ਼ੋਰੂਮ ਖੁੱਲ੍ਹਿਆ ਆਪਣੇ ਭਰਾ ਦਾ, ankit puri ਦਾ। ਸੋ ਆਓ ankit puri ਦੇ ਨਾਲ ਗੱਲ ਕਰਦੇ ਹਾਂ। ਤੇ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਦਾ, ਸਾਰੇ ਮਿੱਤਰਾਂ ਸੱਜਣਾਂ ਨੂੰ, ਨੇੜੇ ਵਾਲਿਆਂ ਨੂੰ, ਕਿ ਇਸ ਦੁਕਾਨ ਦੇ ਵਿੱਚ ਆ ਕੇ ਇੱਕ ਵਾਰ ਜ਼ਰੂਰ ਤੁਸੀਂ ਸੇਵਾ ਦਾ ਮੌਕਾ ਦਿਓ। ਲਓ ਜੀ, ਗੱਡੀ ਦੇ ਪਵਾ ਦਿੱਤੇ ਨਵੇਂ tyre ਬ੍ਰਿਜਸਟੋਨ ਦੇ। ਤੇ ਜਗ੍ਹਾ ਕਿਹੜੀ ਹੈ?
ਇਹ ਨੱਕੀਆਂ ਪੈਂਦਾ ਜੀ, ਨੱਕੀਆਂ।
ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈ ਜੀ ankit puri।
ankit puri ਜੀ। ਤੇ ਪਹਿਲੀ ਗੱਲ ਤਾਂ ਤੁਹਾਨੂੰ ਨਵੇਂ ਸ਼ੋਰੂਮ ਦੀਆਂ ਬਹੁਤ ਬਹੁਤ ਮੁਬਾਰਕਾਂ।
ਬੜਾ ਬੜਾ ਧੰਨਵਾਦ।
ਤੇ ਮੈਨੂੰ ਵੀ ਨਿੱਕੂ ਨੇ ਦੱਸਿਆ ਸੀ, ਕਹਿੰਦਾ ਵੀ ਉੱਥੇ ਜ਼ਰੂਰ ਜਾਇਓ tyre ਪਾਉਣ ਵਾਸਤੇ।
ਬੜਾ ਧੰਨਵਾਦ।
ਤੇ ਮਾੜਾ ਜਿਹਾ ਦੱਸ ਦਿਓ ਤੁਹਾਡੇ ਕੋਲ ਕਿੱਦਾਂ ਦੇ tyre ਹੈ ਤੇ ਕਿੱਦਾਂ ਤਸੱਲੀ ਬਖਸ਼ ਤੁਹਾਡਾ ਕੰਮ ਹੈ?
ਇਹ ਬਸ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਇੱਥੇ tyre ਤੇ ਬੈਟਰੀ ਦੇ ਸਰਵਿਸ ਦਿੰਦੇ ਆ ਜੀ। ਜਿੱਥੇ ਆਪਣੇ ਕੋਲ ਬ੍ਰਿਜਸਟੋਨ, JK, Yokohama, Apollo, MRF ਸਾਰੇ tyre ਮਿਲਦੇ ਆ। ਤੇ ਆਪਾਂ ਐਕਸਾਈਡ ਬੈਟਰੀ ਦਾ ਵੀ ਅਸੀਂ ਐਕਸਕਲੂਸਿਵ ਕੰਮ ਕਰਦੇ ਆ। ਸਾਡਾ ਮਾਰਕੀਟ 'ਚ, ਸਾਡਾ ਇੱਥੇ ਕੀਰਤਪੁਰ ਸਾਹਿਬ ਸਾਡਾ ਸ਼ੋਰੂਮ ਹੈ ਐਕਸਾਈਡ ਕੇਅਰ ਦਾ। ਤੇ ਪੂਰਾ ਮਾਰਕੀਟ, ਪੂਰਾ ਜ਼ਿਲ੍ਹਾ ਰਿਪਲੇਸਮੈਂਟ ਦਾ ਸਰਵਿਸ ਸਾਡੇ ਕੋਲ ਹੈ, ਸਾਡੇ ਕੋਲ ਐਕਸਾਈਡ ਦੀ।
ਠੀਕ ਹੈ।
ਜਿੰਨੇ ਵੀ ਕੰਪਨੀਆਂ ਦੇ ਸ਼ੋਰੂਮ ਹੈ, ਹੀਰੋ, ਬਜਾਜ, ਹੋਂਡਾ, TVS, ਸਭ ਇਹਨਾਂ ਦੀਆਂ ਸਰਵਿਸਾਂ ਸਾਡੇ ਕੋਲ ਹੈ। ਤੇ ਆਪਣੇ ਕੋਲ ਇੱਥੇ ਓਵਰਲੋਡ ਟਰੱਕ ਤੇ ਲੈ ਕੇ, ਕਾਰਾਂ ਤੇ ਲੈ ਕੇ, ਪਿਕਅਪ ਦੇ ਸਾਰੇ tyre ਮਿਲ ਜਾਂਦੇ ਆ।
ਠੀਕ ਹੈ।
ਤੇ ਜਿਹੜੀ ਬੈਟਰੀ ਦੀ ਸਰਵਿਸ ਆ, ਉਹ ਸਾਡੀ 1 ਕਿਲੋਮੀਟਰ ਅੱਗੇ ਆਪਾਂ ਉੱਥੇ ਸ਼ੋਰੂਮ ਖੋਲ੍ਹਿਆ ਹੋਇਆ।
ਠੀਕ ਹੈ।
ਤੇ MRF, JK, Apollo ਸਭ ਆਪਾਂ tyre.
ਯਾਨੀ ਕਿ ਐਕਟਿਵਾ ਤੋਂ ਲੈ ਕੇ ਵੱਡੀਆਂ JCB ਤੱਕ ਟਾਇਰਾਂ ਦੀ ਸਾਰੀ ਉਹ ਹੈਗੀ ਹੈ ਨਾ।
ਸਭ ਵੱਡੇ ਇਸ ਤੋਂ ਅੱਗੇ ਆਪਣੇ ਦੋ ਉੱਥੇ ਆਪਣੇ ਕਿਆ ਕਹਿੰਦੇ, ਗੋਡਾਊਨ ਹੋਰ ਹੈ, ਆਪਾਂ ਡਿਸਪਲੇ ਵਾਸਤੇ ਤਾਂ ਥੋੜ੍ਹਾ ਜਿਹਾ ਰੱਖਿਆ ਹੋਇਆ।
ਵਧੀਆ। ਤੁਸੀਂ ਪਿੱਛੋਂ ਕਿੱਥੋਂ ਆਏ?
ਮੇਰਾ ਬੈਕਗ੍ਰਾਉਂਡ ਨੰਗਲ ਤੋਂ ਹੈ ਜੀ।
ਅੱਛਾ, ਓਕੇ।
ਘਰ ਮੇਰਾ ਨੰਗਲ ਹੈ ਤੇ ਆਪਾਂ ਡੇਲੀ ਉੱਥੋਂ ਅਪ ਡਾਊਨ ਕਰਦੇ ਹਾਂਜੀ।
ਅਪ ਡਾਊਨ ਕਰਦੇ ਹੋ ਡੇਲੀ। ਸੋ ਬਹੁਤ ਵਧੀਆ।
ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਬਣ ਗਿਆ।